ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਰਠ ਮਹੱਲਾ ਤਜਾ ਬਿਨ ਸਤ ਗੁਰ ਸੇਵੀ ਬਹੁਤਾ ਦੁੱਖ ਲਾਗਾ ਜੋਗ ਚਾਰੇ ਭਰਮਾਈ ਹਾਮਦੀਨ ਤੋਮ ਜੋਗ ਜੋਗ ਦਾਤੇ ਸਬਦੇ ਦੇਹ ਬੁਝਾਈ ਬਿਨ ਸਤ ਗੁਰ ਸੇਵੀ ਬਹੁਤਾ ਦੁੱਖ ਲਾਗਾ ਜੁਗ ਚਾਰੇ ਭਰ ਮਾਈ ਹਾਮਦੀਨ ਤੋਮ ਜੁਗ ਜੁਗ ਦਾਤੇ ਸਬਦੇ ਦੇਹ ਬੁਝਾਈ ਹਰ ਜੀਓ ਕਿਰਪਾ ਕਰਹੁ ਤੁਮ ਪਿਆਰੇ ਸਤ ਗੁਰ ਦਾਤਾ ਮੇਲ ਮਿਲਾਵਹੁ ਹਰ ਨਾਮ ਦੇਵੋ ਆਧਾਰੇ ਰਹਾਉ ਮਨ ਸਮਾਰ ਧੁਬਦਾ ਸਹਜ ਸਮਾਣੀ ਪਾਇਆ ਨਾਮ અપਾਰਾ ਹਾਰੇ ਰਸ ਚਾਖ ਮਨ ਨਿਰਮਲ ਹੋਆ ਕਿਲ ਬਿਖ ਕਾਟਣ ਹਾਰਾ ਸਬਦ ਮਰਹੁ ਫਿਰ ਜੀਵ ਹੋ ਸਦ ਹੀ ਤਾਂ ਫਿਰ ਮਰਨ ਨਾ ਹੋਈ ਅੰਮ੍ਰਿਤ ਨਾਮ ਸਦਾ ਮਾਨੇ ਮੀਠਾ ਸਬਦੇ ਪਾਵੈ ਕੋਈ ਦਾਤੈ ਦਾਤ ਰਖੀ ਹੱਥ ਆਪਣੈ ਜਿਸੁ ਭਾਵੈ ਤਿਸੁ ਦੇਈ ਨਾਨਕ ਨਾਮ ਰੱਤੇ ਸੁਖ ਪਾਇਆ ਦਰਗਹ ਜਾਪਹਿ ਸਈ ਦਾਤੈ ਦਾਤ ਰਖੀ ਹੱਥ ਆਪਣੈ ਜੇ ਸੁਭਾਵੈ ਤਿਸ ਦੇਈ ਨਾਨਕ ਨਾਮ ਰੱਤੇ ਸੁਖ ਪਾਇਆ ਦਰਗਹਿ ਜਾਪਹਿ ਸੇਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹਲਾ ਤੀਜਾ ਬਿਨ ਸਤ ਗੁਰ ਸੇਵੀ ਬਹੁਤਾ ਦੁਖ ਲਾਗਾ ਜੁਗ ਚਾਰੇ ਭਰਮਾਈ ਹਾਮਦੀਨ ਤੁਮ ਜੁਗ ਜੁਗ ਦਾਤੀ ਸਬਦ ਦੇਹ 부ਝਾਈ